ਮੈਂ ਸੋਚਦਾ ਕਿ ਸਾਨੂੰ ਆਪਸੀ ਭਾਈਚਾਰਾ, ਸਾਰੇ ਜਿੰਨੇ ਪੰਜਾਬ ਦੇ ਵਾਸੀ ਆ, ਸਾਰਿਆਂ ਨੂੰ ਮਿਲ ਜੁਲ ਕੇ ਹੀ ਪੰਜਾਬ ਨੂੰ ਅੱਗੇ ਵਧਾਉਣਾ ਚਾਹੀਦਾ, ਜਾਂ ਜਿਹੜੇ ਜੇ- ਜਿੱਥੇ ਵੀ ਕੋਈ ਕਿਸੇ ਧਰਮ ਫਿਰਕੇ ਨਾਲ ਕੋਈ ਬੇਇਨਸਾਫੀ ਹੁੰਦੀ ਹੈ, ਉੱਥੇ ਸਾਰਿਆਂ ਨੂੰ ਰਲ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਹੈ। ਤੇ ਜੋ ਸਾਡੇ bandi singh ਆ, ਇੰਨੇ ਚਿਰ ਤੋਂ ਇਹ ਜੇਲ੍ਹਾਂ 'ਚ ਬੰਦ ਆ, ਉਹਨਾਂ ਨੇ ਆਪਣੀਆਂ ਸਜ਼ਾ ਤੋਂ ਵੀ ਵੱਧ ਭੁਗਤ ਲਿਆ ਉਹਨੂੰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ ਭਾਈ amritpal singh ਦੀ ਲੋਕ ਸਭਾ ਚੋਣਾਂ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਹੈ। ਭਾਈ amritpal singh ਹਲਕਾ ਖਡੂਰ ਸਾਹਿਬ ਤੋਂ mp ਬਣ ਚੁੱਕੇ ਨੇ, ਪਰ ਹਾਲੇ ਵੀ ਦੋਸਤੋ ਭਾਈ amritpal singh Assam ਦੀ dibrugarh jail ਦੇ ਵਿੱਚ ਆਪਣੇ ਸਾਥੀਆਂ ਨਾਲ ਬੰਦ ਨੇ। ਉੱਥੇ ਦੋਸਤੋ ਲੁਧਿਆਣਾ ਤੋਂ ravneet bittu ਨੇ ਵੀ ਚੋਣ ਲੜੀ ਸੀ, ਪਰ ਦੋਸਤੋ ਉਹਨਾਂ ਦੀ ਹਾਰ ਹੋਈ ਸੀ। ਸੈਂਟਰ ਦੇ ਵਿੱਚ ਦੋਸਤੋ ਬੀਜੇਪੀ ਦੀ ਸਰਕਾਰ ਬਣਨ ਤੋਂ ਬਾਅਦ ravneet bittu ਨੂੰ ਕੇਂਦਰੀ ਮੰਤਰੀ ਦਾ ਅਹੁਦਾ ਦਿੱਤਾ ਗਿਆ ਹੈ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ bandi singh ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਸਿੱਖ ਕੌਮ ਦੇ ਇਹਨਾਂ ਮਸਲਿਆਂ ਨੂੰ ਲੈ ਕੇ ਦੋਸਤੋ ਭਾਈ amritpal singh ਦੇ ਪਿਤਾ ਬਾਪੂ tarsem singh ਨੇ ravneet bittu ਬਾਰੇ ਬੋਲੇ ਨੇ। ਆਓ ਦੋਸਤੋ, ਉਹਨਾਂ ਨੇ ਕੀ ਕਿਹਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮੈਂ ਸੋਚਦਾ ਕਿ ਸਾਨੂੰ ਆਪਸੀ ਭਾਈਚਾਰਾ, ਸਾਰੇ ਜਿੰਨੇ ਪੰਜਾਬ ਦੇ ਵਾਸੀ ਆ, ਸਾਰਿਆਂ ਨੂੰ ਮਿਲ ਜੁਲ ਕੇ ਹੀ ਪੰਜਾਬ ਨੂੰ ਅੱਗੇ ਵਧਾਉਣਾ ਚਾਹੀਦਾ, ਜਾਂ ਜਿਹੜੇ ਜੇ- ਜਿੱਥੇ ਵੀ ਕੋਈ ਕਿਸੇ ਧਰਮ ਫਿਰਕੇ ਨਾਲ ਕੋਈ ਬੇਇਨਸਾਫੀ ਹੁੰਦੀ ਹੈ, ਉੱਥੇ ਸਾਰਿਆਂ ਨੂੰ ਰਲ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਹੈ। ਤੇ ਜੋ ਸਾਡੇ bandi singh ਆ, ਇੰਨੇ ਚਿਰ ਤੋਂ ਇਹ ਜੇਲ੍ਹਾਂ 'ਚ ਬੰਦ ਆ, ਉਹਨਾਂ ਨੇ ਆਪਣੀਆਂ ਸਜ਼ਾ ਤੋਂ ਵੀ ਵੱਧ ਭੁਗਤ ਲਿਆ, ਉਹਨੂੰ ਸਾਰੇ ਪੰਜਾਬੀਆਂ ਨੂੰ, ਮੇਰਾ ਖਿਆਲ ਹੈ ravneet bittu ਨੂੰ ਵੀ ਸੋਚਣਾ ਚਾਹੀਦਾ ਕਿ ਇਹੋ ਜਿਹੀ ਅੜੀ ਵਾਲਾ ਰਵੱਈਆ ਅਪਣਾ ਕੇ ਉਹ ਮੇਰਾ ਖਿਆਲ ਜ਼ਿਆਦਾ ਟਾਈਮ ਸੰਗਤਾਂ ਨੇ ਜਿੱਦਾਂ ਨੂੰ ਹੁਣ ਉਹਨਾਂ ਲੋਕ ਸਭਾ 'ਚ ਨਕਾਰਤਾ, ਸਰਕਾਰਾਂ ਕਿੰਨਾ ਕੁ ਚਿਰ ਉਹਨਾਂ ਨੂੰ ਇਹ ਇਹ ਇੱਦਾਂ ਰੱਖਣਗੀਆਂ। ਲੋਕਾਂ 'ਚ ਹੀ ਜਿਹੜਾ ਤੁਸੀਂ ਵਿਚਰੋਗੇ, ਲੋਕਾਂ ਦੀ ਗੱਲ ਕਰੋਗੇ, ਲੋਕਾਂ ਦੇ ਨਾਲ ਖੜੋਗੇ, ਤਾਂ ਹੀ ਤੁਸੀਂ ਅੱਗੇ ਵਧ ਸਕਦੇ ਹੋ। ਮੇਰਾ ਖਿਆਲ ਉਹਨਾਂ ਨੂੰ ਵੀ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਆ ਤੇ ਉਹਨਾਂ ਨੂੰ ਕਿ ਕੌਮ ਦੇ ਵੱਡੇ ਹਿੱਤਾਂ ਲਈ ਜੇ ਉਹ ਆਪਣੇ ਆਪ ਨੂੰ ਚਾਹੁੰਦੇ ਆ, ਤੇ ਮੇਰਾ ਖਿਆਲ ਉਹਨਾਂ ਨੂੰ ਵੀ ਇਹ ਚੀਜ਼ ਤੇ ਫਰਾਖ ਦਿਲੀ ਦਿਖਾਉਣੀ ਚਾਹੀਦੀ ਹੈ ਤੇ bandi ਸਿੰਘਾਂ ਦੇ ਰਿਹਾ ਕਰੋ ਕਰਾਉਣ ਵਾਸਤੇ ਉਹਨਾਂ ਨੂੰ ਅੱਗੇ ਆ ਕੇ ਅ, ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਹੈ।
ਬਾਪੂ ਜੀ, ਭਾਈ ਸਾਹਿਬ ਨੇ ਜੋ ਹੁਣ ਸਹੁੰ ਚੁੱਕ ਸਹੁੰ ਚੁੱਕਣ ਵਾਸਤੇ ਜੋ ਅ, ਰਿਹਾਈ ਦੀ ਗੱਲ ਚੱਲ ਰਹੀ ਹੈਗੀ ਹੈ ਪੰਜਾਬ ਸਰਕਾਰ ਨਾਲ, ਤੁਹਾਡੀ ਕਿਵੇਂ ਦਾ ਰਵੱਈਆ ਲੱਗਦਾ ਤੁਹਾਨੂੰ?
ਨਹੀਂ, ਅਜੇ ਸਾਡੀ ਪੰਜਾਬ ਸਰਕਾਰ ਨਾਲ ਕੋਈ ਨਹੀਂ ਗੱਲ ਚੱਲੀ।
ਅੱਛਾ ਜੀ।
ਅਸੀਂ ਜਿਹੜੀ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਤੇ ਉਹਨਾਂ ਦਾ ਜਿਹੜਾ ਲੋਕਾਂ ਦਾ ਸੰਦੇਸ਼ ਲੈ ਕੇ ਭਾਈ ਸਾਹਿਬ ਕੋਲ ਗਏ ਸੀ ਤੇ ਭਾਈ ਸਾਹਿਬ ਨੇ ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕੀਤਾ ਕਿ ਉਹਨਾਂ ਜਿੱਥੇ ਜਿੱਥੇ ਵੀ ਖਡੂਰ ਸਾਹਿਬ ਦੇ ਲੋਕਾਂ ਨੇ ਤੇ ਵੋਟਾਂ ਪਾ ਕੇ ਉਹਨਾਂ ਦਾ ਸਹਿਯੋਗ ਦਿੱਤਾ, ਪਰ ਪੂਰੇ ਸਿੱਖ ਜਗਤ ਨੇ ਉਹਨਾਂ ਦਾ ਜਿੱਥੇ ਜਿੱਥੇ ਵੀ ਕੋਈ ਬੈਠਾ ਸੀ, ਉਹਨਾਂ ਨੇ ਉਹਨਾਂ ਤੇ ਚੋਣ ਮੁਹਿੰਮ 'ਚ ਹਿੱਸਾ ਪਾਇਆ ਤੇ ਬਹੁਤ ਵੱਡਾ ਸਹਿਯੋਗ ਦਿੱਤਾ।
ਜੀ ਜੀ
ਇਸ ਕਰਕੇ ਉਹਨਾਂ ਨੇ ਪੂਰੇ ਸਿੱਖ ਜਗਤ ਨੂੰ ਬਹੁਤ ਵਧਾਈ ਦਿੱਤੀ ਔਰ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਉਹਨਾਂ ਕਿਹਾ ਕਿ ਇਹ ਜਿੱਤ ਜਿਹੜੀ ਆ, ਇਹ ਸੰਗਤਾਂ ਦੀ ਜਿੱਤ ਆ ਤੇ ਮੈਂ ਇਹ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਉਹਨਾਂ ਦੀ ਸੇਵਾ 'ਚ ਹਮੇਸ਼ਾ ਮੈਂ ਹਾਜ਼ਰ ਹਾਂ।
ਅਹ ਬਾਪੂ ਜੀ, ਜਦੋਂ ਇਲੈਕਸ਼ਨ ਹੋ ਰਿਹਾ ਸੀਗਾ, ਖਡੂਰ ਸਾਹਿਬ ਹੌਟ ਸੀਟ ਬਣੀ ਹੋਈ ਸੀਗੀ, ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਵਿਰਸਾ ਸਿੰਘ ਵਲਟੋਹਾ ਵੱਲੋਂ ਜੋ ਵੀ ਸ਼ਬਦ ਨਹੀਂ ਵੀ ਬੋਲਣੇ ਚਾਹੀਦੇ ਸੀਗੇ ਭਾਈ ਸਾਹਿਬ ਵਾਸਤੇ, ਉਹ ਵੀ ਬੋਲੇ ਉਹਨਾਂ ਨੇ। ਪਰ ਹੁਣ ਕੱਲ ਇੱਕ ਬਿਆਨ ਆਉਂਦਾ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਹ, ਕਿ ਵੀ ਅਹ, ਇਹਨਾਂ ਦੀ ਰਿਹਾਈ ਦੇ ਲਈ ਅਹ, ਜਾਂ ਸਹੁੰ ਚੁੱਕਣ ਦੇ ਲਈ ਇਹਨਾਂ ਨੂੰ ਰਿਹਾ ਕੀਤਾ ਜਾਵੇ। ਕਿਵੇਂ ਲੈਂਦੇ ਹੋ ਇਹਨਾਂ ਦੇ ਸੰਦਰਭ ਦੇ ਵਿੱਚ?
ਨਹੀਂ, ਇਹ ਜੀ ਇਹ ਤੋਂ ਉਦੋਂ ਵੀ ਉਹਨਾਂ ਦੇ ਇੱਕ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ ਕਿ ਕਿਸ ਤਰੀਕੇ ਨਾਲ ਅਸੀਂ ਇਲੈਕਸ਼ਨ ਜਿੱਤ ਜਾਈਏ, ਕਿਉਂ ਭਾਈ ਸਾਹਿਬ ਦੀ ਸਾਰੀ ਸ਼ਖਸੀਅਤ ਨੂੰ ਸਾਰੇ ਲੋਕ ਹੀ ਤੁਸੀਂ ਸਾਰੇ ਸਮਝਦੇ ਹੋ ਤੇ ਲੋਕਾਂ ਨੇ ਉਹਨਾਂ ਦੀ ਉਹਨਾਂ ਦੇ ਬਿਆਨਾਂ ਤੇ ਕੋਈ ਅਸਰ ਨਹੀਂ ਕੀਤਾ। ਉਹਨਾਂ ਨੇ ਬਥੇਰਾ ਚਿੱਕੜ ਉਛਾਲਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਲੋਕ ਹੁਣ ਕਾਫੀ ਸਮਝਦਾਰ ਹੋ ਚੁੱਕੇ ਆ। ਉਹਨਾਂ ਨੇ ਭਾਈ ਸਾਹਿਬ ਦਾ ਡਟ ਕੇ ਸਾਥ ਦਿੱਤਾ ਤੇ ਬਹੁਤ ਵੱਡੀ ਲੀਡ ਨਾਲ ਉਹਨੂੰ ਜਿਤਾਇਆ। ਇਹ ਲੋਕਾਂ ਦੀ ਜਿੱਤ ਆ ਤੇ ਲੋਕਾਂ ਨੇ ਉਹਨਾਂ ਜਿਹੜੀਆਂ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਜਾਂ ਹੋਰ ਲੋਕਾਂ ਨੇ ਉਹਨਾਂ ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਸਾਰਿਆਂ ਦਾ ਜਵਾਬ ਸੰਗਤਾਂ ਨੇ ਦੇ ਦਿੱਤਾ ਤੇ ਇਹਨੂੰ ਜ਼ਿਆਦਾ ਕਹਿਣ ਦੀ ਕੋਸ਼ਿਸ਼ ਨਹੀਂ। ਚਲੋ ਜੇ ਉਹ ਅੱਜ ਕਹਿ ਰਹੇ ਆ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪਹਿਲਾਂ ਵੀ ਇਸ ਇੰਨੇ ਨੀਵੇਂ ਪੱਧਰ ਤੇ ਨਹੀਂ ਸੀ ਆਉਣਾ ਚਾਹੀਦਾ ਕਿ ਇੱਕ ਆਪਣੇ ਆਪ ਨੂੰ ਪੰਥਕ ਹੋਣ ਦਾ ਦਾਅਵਾ ਕਰਦੇ, ਫਿਰ ਪੰਥਕ ਜਿਹੜਾ ਕੋਈ ਕੋਈ ਸਿੱਖ ਚਿਹਰਾ 'ਚ ਇਲੈਕਸ਼ਨ ਲੜਿਆ ਉਹਦੇ ਖਿਲਾਫ ਹੀ ਉਹਨਾਂ ਇਲੈਕਸ਼ਨ ਲੜੀ। ਉਹਨਾਂ ਹੋਰ ਦੂਜੀਆਂ ਦੋ ਤਿੰਨ ਪਾਰਟੀਆਂ ਜਿਹੜੀਆਂ ਮੇਜਰ ਪਾਰਟੀਆਂ ਸੀ ਉਹਨਾਂ ਦੇ ਖਿਲਾਫ ਕੋਈ ਬਚਨ ਨਹੀਂ ਬੋਲਿਆ। ਇਸ ਕਰਕੇ ਸਿੱਖ ਸਿੱਖ ਸੰਗਤਾਂ ਦੇ ਮਨ 'ਚ ਇਸ ਗੱਲ ਦਾ ਰੋਸ ਆ ਕਿ ਉਹਨਾਂ ਨੇ ਇਹ ਸਾਡੇ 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 ਮਨ 'ਚ ਨਹੀਂ ਨਾ, ਸਿੱਖ ਸੰਗਤਾਂ ਨੇ ਇਸ ਕਰਕੇ ਉਹਨਾਂ ਨੂੰ ਬਹੁਤ ਪਛਾੜ ਦਿੱਤਾ ਔਰ ਬਹੁਤ ਉਹਨਾਂ ਦੇ ਮਨੋਂ ਲੱਥ ਗਏ। ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਅੱਗੇ ਤੋਂ ਵੀ ਜੇ ਉਹਨਾਂ ਨੇ ਇਹ ਪਹਿਲੀ ਗੱਲ ਤੇ ਹੁਣ ਸੰਗਤਾਂ ਨੇ ਵੈਸੇ ਹੀ ਨਕਾਰ ਦਿੱਤਾ, ਫਿਰ ਵੀ ਜੇ ਉਹਨਾਂ ਨੇ ਇਸ ਫੀਲਡ 'ਚ ਰਹਿਣਾ ਵਾ ਤੇ ਉਹਨਾਂ ਨੂੰ ਲੋਕਾਂ ਦੀਆਂ, ਸਿੱਖ ਹਿੱਤਾਂ ਦੀਆਂ, ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅੱਗੇ ਤੋਂ ਠੀਕ ਫੈਸਲੇ ਲੈਣੇ।
ਭਾਈ
ਬਾਪੂ ਜੀ, Ravneet ਸਿੰਘ bittu ਵੱਲੋਂ ਕਾਫੀ ਬਿਆਨਬਾਜ਼ੀ ਕੀਤੀ ਗਈ ਹੈ ਭਾਈ ਸਾਹਿਬ ਦੇ ਖਿਲਾਫ। ਕੱਲ ਉਹਨਾਂ ਜਿੱਤਣ ਦੇ ਬਾਵਜੂਦ ਜਿਹੜਾ ਭਾਜਪਾ ਵੱਲੋਂ ਕੇਂਦਰੀ ਮੰਤਰੀ ਲਗਾਇਆ ਗਿਆ, ਕਿਵੇਂ ਦੇਖਦੇ ਹੋ?
ਨਹੀਂ, ਇਹ ਤੇ ਚਲੋ ਜੀ ਮੈਂ ਤਾਂ ਸੋਚਦਾ ਕਿ ਮਹਾਰਾਜ ਉਹਨਾਂ ਨੂੰ ਵੀ ਸੁਮੱਤ ਬਖਸ਼ੇ ਕਿ ਪੰਜਾਬ ਸੁੱਖ ਸ਼ਾਂਤੀ ਨਾਲ ਵਸਦਾ ਰਹੇ। ਜਿੱਦਾਂ ਉਹਨਾਂ ਨੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਫਿਰ ਕੋਈ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ, ਸੰਗਤਾਂ ਨੇ ਬਹੁਤ ਉਹਨਾਂ ਦੀਆਂ ਗੱਲਾਂ ਤੇ ਨਾ ਅਸਰ ਕਰਦੇ ਹੋਏ, ਤੇ ਮੈਂ ਸੋਚਦਾ ਕਿ ਸਾਨੂੰ ਆਪਸੀ ਭਾਈਚਾਰਾ ਸਾਰੇ ਜਿੰਨੇ ਪੰਜਾਬ ਦੇ ਵਾਸੀ ਆ ਸਾਰਿਆਂ ਨੂੰ ਮਿਲ ਜੁਲ ਕੇ ਹੀ ਪੰਜਾਬ ਨੂੰ ਅੱਗੇ ਵਧਾਉਣਾ ਚਾਹੀਦਾ, ਜਾਂ ਜਿਹੜੇ ਜਿੱਥੇ ਵੀ ਕੋਈ ਕਿਸੇ ਧਰਮ ਫਿਰਕੇ ਨਾਲ ਕੋਈ ਬੇਇਨਸਾਫੀ ਹੁੰਦੀ ਹੈ ਉੱਥੇ ਸਾਰਿਆਂ ਨੂੰ ਰਲ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਆ। ਤੇ ਜੋ ਸਾਡੇ bandi singh ਆ ਇੰਨੇ ਚਿਰ ਤੋਂ ਇਹ ਜੇਲ੍ਹਾਂ 'ਚ ਬੰਦ ਆ, ਉਹਨਾਂ ਨੇ ਆਪਣੀਆਂ ਸਜ਼ਾ ਤੋਂ ਵੀ ਵੱਧ ਭੁਗਤ ਲਿਆ। ਉਹਨੂੰ ਸਾਰੇ ਪੰਜਾਬੀਆਂ ਨੂੰ ਮੇਰਾ ਖਿਆਲ ਹੈ ravneet bittu ਨੂੰ ਵੀ ਸੋਚਣਾ ਚਾਹੀਦਾ ਕਿ ਇਹੋ ਜਿਹੀ ਅੜੀ ਵਾਲਾ ਰਵੱਈਆ ਅਪਣਾ ਕੇ ਉਹ ਮੇਰਾ ਖਿਆਲ ਜ਼ਿਆਦਾ ਟਾਈਮ ਸੰਗਤਾਂ ਨੇ ਜਿੱਦਾਂ ਨੂੰ ਹੁਣ ਉਹਨਾਂ ਲੋਕ ਸਭਾ 'ਚ ਨਕਾਰਤਾ, ਸਰਕਾਰਾਂ ਕਿੰਨਾ ਕੁ ਚਿਰ ਉਹਨਾਂ ਨੂੰ ਇਹ ਇਹ ਇੱਦਾਂ ਰੱਖਣਗੀਆਂ। ਲੋਕਾਂ 'ਚ ਹੀ ਜਿਹੜਾ ਤੁਸੀਂ ਵਿਚਰੋਗੇ, ਲੋਕਾਂ ਦੀ ਗੱਲ ਕਰੋਗੇ, ਲੋਕਾਂ ਦੇ ਨਾਲ ਖੜੋਗੇ ਤਾਂ ਹੀ ਤੁਸੀਂ ਅੱਗੇ ਵਧ ਸਕਦੇ ਹੋ। ਮੇਰਾ ਖਿਆਲ ਉਹਨਾਂ ਨੂੰ ਵੀ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਆ ਤੇ ਉਹਨਾਂ ਨੂੰ ਕਿ ਕੌਮ ਦੇ ਵੱਡੇ ਹਿੱਤਾਂ ਲਈ ਜੇ ਉਹ ਆਪਣੇ ਆਪ ਨੂੰ ਚਾਹੁੰਦੇ ਆ ਤੇ ਮੇਰਾ ਖਿਆਲ ਉਹਨਾਂ ਨੂੰ ਵੀ ਇਹ ਚੀਜ਼ ਤੇ ਫਰਾਖ ਦਿਲੀ ਦਿਖਾਉਣੀ ਚਾਹੀਦੀ ਹੈ ਤੇ bandi ਸਿੰਘਾਂ ਦੇ ਰਿਹਾ ਕਰਾਉਣ ਵਾਸਤੇ ਉਹਨਾਂ ਨੂੰ ਅੱਗੇ ਆ ਕੇ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ।
ਬਾਪੂ ਜੀ, ਨਸ਼ਿਆਂ ਦਾ ਕਾਫੀ ਜਿਹੜਾ ਕਹਿਰ ਪੰਜਾਬ ਦੇ ਵਿੱਚ ਵਾਪਰ ਰਿਹਾ, ਕੋਈ ਨਾ ਕੋਈ ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਨਿੱਤ ਦੀ ਜਿਹੜੀ ਭੇਟ ਚੜ੍ਹ ਰਿਹਾ। ਕੀ ਲੱਗਦਾ ਹੈ ਕਿ ਜੇਕਰ ਭਾਈ ਸਾਹਿਬ ਬਾਹਰ ਆਉਂਦੇ ਆ, ਜਿਹੜੀ ਨਸ਼ਿਆਂ ਵਿਰੁੱਧ ਉਹਨਾਂ ਵੱਲੋਂ ਮੁਹਿੰਮ ਚਲਾਈ ਗਈ ਸੀ, ਉਹ ਕੱਲਾ ਖਡੂਰ ਸਾਹਿਬ ਹਲਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਜਿਹੜਾ ਉਹ ਕਰਨਗੇ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਣਗੇ?
ਨਹੀਂ, ਇਹ ਜਿਹੜਾ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਨਾ, ਜਾਂ ਲੋਕਾਂ ਨੇ ਐਡਾ ਵੱਡਾ ਸਹਿਯੋਗ ਦਿੱਤਾ, ਉਹ ਖਾਲੀ ਨਸ਼ਿਆਂ ਦੀ ਲੜਾਈ ਦੇ ਖਿਲਾਫ ਹੀ ਦਿੱਤਾ ਗਿਆ। ਮੈਨੂੰ ਜਿੱਥੋਂ ਤੱਕ ਲੱਗਦਾ ਕਿ ਸਾਰੇ ਲੋਕਾਂ ਦੀ ਇੱਕੋ ਹੀ ਆਵਾਜ਼ ਸੀ ਕਿ ਪੰਜਾਬ ਦੀ ਨੌਜਵਾਨੀ ਨਸ਼ਾ ਖਾ ਰਿਹਾ ਤੇ ਜੇ ਨੌਜਵਾਨੀ ਨਾ ਬਚੂਗੀ ਤੇ ਸਾਡੇ ਬਾਕੀ ਹੋਰ ਸਾਰੇ ਸਾਧਨ ਬੇਕਾਰ ਹੋ ਜਾਣਗੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ, ਭਾਈ ਸਾਹਿਬ ਦਾ ਵੀ ਇਹੋ ਹੀ ਆ ਕਿ ਮੈਂ ਨਸ਼ਿਆਂ ਦੇ ਖਿਲਾਫ ਹੀ ਵੱਡੀ ਲੜਾਈ ਜਾਂ ਅੱਗੇ ਜਿੱਦਾਂ ਲੜੀ ਉਹ ਤੋਂ ਵੀ ਵੱਧ ਚੜ੍ਹ ਕੇ ਸਾਰੇ ਨਾਲ ਲੈ ਕੇ ਸਾਰੇ ਸ- ਸ- ਸੰਗੀਆਂ ਸਾਥੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਚੀਜ਼ ਹੈ ਕਿ ਪੰਜਾਬ ਦੀ ਧਰਤੀ ਤੋਂ ਨਸ਼ੇ ਦੀ ਜੜ ਪੁੱਟਣੀ ਆ। ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਕਿਉਂਕਿ ਇਹਦੇ ਵਾਸਤੇ ਚਿੰਤਤ ਹੋਣਾ ਚਾਹੀਦਾ ਕਿ ਜਦੋਂ ਅਸੀਂ ਹੁਣ ਇਲੈਕਸ਼ਨ ਕੈਂਪੇਨ 'ਚ ਲੋਕਾਂ ਕੋਲ ਵਿਚਰੇ ਤੇ ਘਰ ਘਰ ਲਾਸ਼ਾਂ ਵਿਛੀਆਂ, ਬਹੁਤ ਬੁਰਾ ਹਾਲ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸ ਇਸ ਵਾਸਤੇ ਅਹ, ਬਹੁਤ ਧਿਆਨ ਦੇਣ ਦੀ ਲੋੜ ਆ ਤੇ ਇਹਦੇ ਵਾਸਤੇ ਚਿੰਤਤ ਹੋਣ ਦੀ, ਬੜੇ ਵੱਡੇ ਯਤਨ ਕਰਨ ਦੀ ਲੋੜ ਆ। ਤੇ ਜਿੰਨਾ ਚਿਰ ਭਾਈ ਸਾਹਿਬ ਨਹੀਂ ਵੀ ਆਉਂਦੇ, ਓਨਾ ਚਿਰ ਆਪਾਂ ਨੂੰ ਵੀ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਸ ਵਾਸਤੇ ਕਦਮ ਪੁੱਟਣਾ ਚਾਹੀਦਾ। ਆਪਣੀ ਨੌਜਵਾਨੀ ਨੂੰ ਧਰਮ ਪਾਸੇ ਲੈ ਕੇ ਆਈਏ, ਧਰਮ ਨਾਲ ਜੋੜੀਏ, ਤਾਂ ਹੀ ਅਸੀਂ ਨਸ਼ਿਆਂ ਤੋਂ, ਨਸ਼ਿਆਂ ਦੇ ਕਹਿ ਤੋਂ, ਸੱਭਿਆਚਾਰ ਦੇ ਨਾਂ ਤੇ ਉੱਤੇ ਸਾਡੀ ਨੌਜਵਾਨੀ ਨੂੰ ਬੜੇ ਪਤਿਤ ਪੁਣੇ ਵਾਲੇ ਇਹਨਾਂ ਨੇ ਧੱਕ ਦਿੱਤਾ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਆਪਣੇ ਵਿਰਸੇ ਵੱਲ ਮੁੜੀਏ ਤੇ ਫਿਰ ਹੀ ਸਾਡਾ ਬਚਾਅ ਹੋ ਸਕਦਾ।
ਬਾਪੂ ਜੀ, ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਵੱਡਾ ਫਤਵਾ ਖਡੂਰ ਸਾਹਿਬ ਤੋਂ ਤੇ ਫਰੀਦਕੋਟ ਤੋਂ ਪੰਥਕ ਚਿਹਰਿਆਂ ਨੂੰ ਮਿਲਿਆ ਹੈਗਾ। ਇਹ ਪੰਜਾਬ ਦੇ ਵਿੱਚ ਹੁਣ ਇੱਕ ਪੰਥਕ ਲਹਿਰ ਮੰਨੀ ਜਾ ਸਕਦੀ ਹੈ, ਜਿਹੜੇ ਆਪ ਮੁਹਾਰੇ ਕੋਈ ਵੀ ਇੱਕ ਰੁਪਿਆ ਖਰਚੇ ਬਗੈਰ ਲੋਕ, ਮਤਲਬ ਜਿਸ ਤਰ੍ਹਾਂ ਹੋਰ ਪਾਰਟੀਆਂ ਅਹ, ਨਸ਼ੇ ਦਾ ਜਾਂ ਪੈਸੇ ਦਾ ਵੰਡ ਕਰਦੀਆਂ, ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾਈਆਂ ਹੈਗੀਆਂ। ਤੇ ਹੁਣ ਜੋ ਅਹ, ਕਈ ਸੀਟਾਂ ਖਾਲੀ ਹੋ ਗਈਆਂ ਨੇ, ਐਮਐਲਏ ਬਣ ਗਏ, ਜਿਵੇਂ ਜਲੰਧਰ ਅਹ, ਦੀ ਸੁਸ਼ੀਲ ਅਗਰਵਾਲ ਕਰਕੇ ਗਿੱਦੜਬਾਹਾ ਹੋ ਗਈ ਬੜਿੰਗ ਸਾਹਿਬ, ਤੇ ਹੁਣ ਬਰਨਾਲਾ ਹੋ ਗਈ, ਤੇ ਹੁਣ ਵਾਰਸ ਪੰਜਾਬ ਦੇ ਜਥੇਬੰਦੀ ਜਾਂ ਤੁਸੀਂ ਆਪ ਜੀ ਅੱਗੇ ਇਹ ਇਲੈਕਸ਼ਨ ਐਮਐਲਏ ਦੇ ਲੜੋਗੇ, ਕਿਵੇਂ ਹੋਏ?
ਨਹੀਂ ਜੀ, ਅਜੇ ਅਸੀਂ ਤੇ ਜੋ ਇਲੈਕਸ਼ਨ ਲੜੀ ਆ, ਉਹ ਭਾਈ ਸਾਹਿਬ ਹੀ ਆ ਕੇ ਕੋਈ ਫੈਸਲਾ ਕਰਨਗੇ।
ਜੀ।
ਇਹ ਤੇ ਹੁਣ ਲੋਕਾਂ ਦਾ ਫਤਵਾ ਸੀ, ਲੋਕਾਂ ਨੇ ਭਾਈ ਸਾਹਿਬ ਨੂੰ ਵੀ ਉਹ ਲੋਕਾਂ ਨੇ ਖੜਾ ਕੀਤਾ ਸੀ ਤੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਤੇ ਹੁਣ ਸਾਡੀ ਤੇ ਸਰਕਾਰ ਨੂੰ ਵੀ ਅਪੀਲ ਹੈ ਕਿ ਉਹਨਾਂ ਜਿੰਨੇ ਵੀ ਸਾਰੇ ਬੰਦੀ ਸਿੰਘ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹ ਆ ਕੇ ਪੰਜਾਬ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਲੜਾਈ ਆ ਜਾਂ ਅੱਗੇ ਆਉਣ ਵਾਲੀ ਰਣਨੀਤੀ ਤੇ ਉਹ ਹੀ ਫੈਸਲਾ ਤੈਅ ਕਰਨਗੇ। ਅਸੀਂ ਇਹਦੇ ਬਾਰੇ ਚ ਕੁਝ ਨਹੀਂ ਕਰ ਸਕਦੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਬੀਜੇਪੀ ਸਰਕਾਰ ਵੱਲੋਂ ravneet singh bittu ਨੂੰ ਕੇਂਦਰੀ ਮੰਤਰੀ ਦਾ ਅਹੁਦਾ ਦਿੱਤਾ ਗਿਆ ਹੈ। ਜੋ ਵੀ ਦੋਸਤੋ ਬੰਦੀ ਸਿੰਘਾਂ ਨੂੰ ਲੈ ਕੇ ਅਤੇ ਸਿੱਖ ਕੌਮ ਦੇ ਮਸਲਿਆਂ ਨੂੰ ਲੈ ਕੇ ਭਾਈ amritpal singh ਦੇ ਪਿਤਾ ਵੱਲੋਂ ravneet singh bittu ਨੂੰ ਕਿਹਾ ਗਿਆ ਹੈ। ਤੇ ਨਾਲ ਹੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ amritpal singh ਹਲੇ ਵੀ ਅਸਾਮ ਦੀ dibrugarh jail ਦੇ ਵਿੱਚ ਐਨਐਸਏ ਦੇ ਅਧੀਨ ਆਪਣੇ ਸਾਥੀਆਂ ਨਾਲ ਬੰਦ ਨੇ। ਹਾਲਾਂਕਿ ਦੋਸਤੋ ਹਲਕਾ ਖਡੂਰ ਸਾਹਿਬ ਤੋਂ ਐਮਪੀ ਵੀ ਬਣ ਚੁੱਕੇ ਨੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।